ਸਮਾਜ ਸੇਵਾ ਦੇ ਕੰਮਾਂ ਰਾਹੀਂ ਜ਼ਰੂਰਤਮੰਦ ਪਰਿਵਾਰਾਂ ਦੀ ਮਦਦ ਕਰਕੇ ਉਹਨਾਂ ਤੋਂ ਆਸ਼ੀਰਵਾਦ ਲੈਣ ਵਾਲੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਅਰਦਾਸ ਵੈਲਫੇਅਰ ਕਲੱਬ ਫਗਵਾੜਾ ਦੇ ਸਮੂਹ ਮੈਂਬਰਾਂ ਵੱਲੋਂ ਪ੍ਰਧਾਨ ਜਤਿੰਦਰ ਬੌਬੀ ਦੀ ਅਗਵਾਈ ਹੇਠ ਮਹੀਨਾਵਾਰ ਪੈਨਸ਼ਨ ਵੰਡ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਕਲੱਬ ਵੱਲੋਂ ਵੱਡੀ ਗਿਣਤੀ ਵਿੱਚ ਪਹੁੰਚੀਆਂ ਮਹਿਲਾਵਾਂ ਨੂੰ ਜਿੱਥੇ ਪੈਨਸ਼ਨ ਦੀ ਵੰਡ ਕੀਤੀ ਗਈ, ਉੱਥੇ ਹੀ ਉਹਨਾਂ ਲਈ ਖਾਣ ਪੀਣ ਦਾ ਪ੍ਰਬੰਧ ਵੀ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਪ੍ਰਧਾਨ ਜਤਿੰਦਰ ਬੌਬੀ ਨੇ ਜਿੱਥੇ ਪੈਨਸ਼ਨ ਪ੍ਰਾਪਤ ਕਰਨ ਵਾਲੀਆਂ ਮਹਿਲਾਵਾਂ ਨੂੰ ਮੁਬਾਰਕਬਾਦ ਦਿੱਤੀ, ਉੱਥੇ ਹੀ ਉਹਨਾਂ ਜੈ ਮਾਂ ਚਿੰਤਪੁਰਨੀ ਕਮੇਟੀ ਫਗਵਾੜਾ ਦੇ ਮੈਂਬਰਾਂ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਕਲੱਬ ਨੂੰ ਹਜ਼ਾਰਾਂ ਰੁਪਏ ਦੀ ਮਾਇਕ ਸਹਾਇਤਾ ਭੇਂਟ ਕੀਤੀ। ਇਸ ਦੇ ਨਾਲ ਹੀ ਉਹਨਾਂ ਚਾਚੋਕੀ ਤੋਂ ਸਿਮਰਨ ਤੇ ਸੱਤਾ ਸਮੇਤ ਜਰਮਨ ਵਾਸੀ ਨੀਪੂ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਪੰਜਾਹ ਪਰਿਵਾਰਾਂ ਨੂੰ ਪੈਨਸ਼ਨ ਦੇਣ ਅਤੇ ਗਿਆਰਾਂ ਹਜ਼ਾਰ ਰੁਪਏ ਦੀ ਮਾਇਕ ਸਹਾਇਤਾ ਦੇਣ ਦੀ ਜ਼ਿੰਮੇਵਾਰੀ ਲਈ। ਉਹਨਾਂ ਕਿਹਾ ਕਿ ਇਹ ਸਭ ਪ੍ਰਵਾਸੀ ਭਾਰਤੀਆਂ ਤੇ ਇਲਾਕੇ ਦੇ ਦਾਨੀ ਸੱਜਣਾ ਦੇ ਸਹਿਯੋਗ ਨਾਲ ਕੰਮ ਕੀਤੇ ਜਾਂਦੇ ਹਨ, ਜੋ ਕਿ ਆਉਣ ਵਾਲੇ ਸਮੇਂ ਵਿੱਚ ਵੀ ਜਾਰੀ ਰੱਖੇ ਜਾਣਗੇ। ਉਹਨਾਂ ਨਾਲ ਹੀ ਦੱਸਿਆ ਕਿ ਉਹਨਾਂ ਦਾ ਮੁੱਖ ਟੀਚਾ ਇੱਕ ਹਜ਼ਾਰ ਮਹਿਲਾਵਾਂ ਨੂੰ ਮਹੀਨਾਵਾਰ ਪੈਨਸ਼ਨ ਦੀ ਵੰਡ ਕਰਨੀ ਹੈ। ਇਸ ਮੌਕੇ ਉਹਨਾਂ ਦਾ ਸੰਜੀਵ ਬੁੱਗਾ, ਮੋਹਨ ਸਿੰਘ ਗਾਂਧੀ, ਤੇਜਿੰਦਰ ਬਾਵਾ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ।
ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਹਰ ਮਹੀਨੇ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਵਿਧਵਾ ਮਾਵਾਂ ਭੈਣਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਆ ਤੇ ਅਰਦਾਸ ਵੈਲਫੇਅਰ ਸੁਸਾਇਟੀ ਹਮੇਸ਼ਾ ਇੱਕ ਅਲੱਗ ਤਰ੍ਹਾਂ ਦਾ ਉਪਰਾਲਾ ਕਰਦੀ ਹੈ। ਤਦੇ ਹੀ ਹੁੰਦਾ ਜਦੋਂ ਸਾਡੇ ਲਈ ਐਨ ਆਰ ਆਈ ਵੀਰ, ਸਾਡੇ ਫਗਵਾੜੇ ਦੇ, ਜਲੰਧਰ ਦੇ ਸਾਰੇ ਵੀਰਾਂ ਦਾ ਸਾਥ ਹੁੰਦਾ ਵਾ। ਤੇ ਅੱਜ ਖਾਸ ਕਰਕੇ ਜੈ ਮਾਂ ਚਿੰਤਪੁਰਨੀ ਕਮੇਟੀ ਵਾਲੇ ਫਗਵਾੜੇ ਤੋਂ ਆਏ ਸੀਗੇ, ਉਹਨਾਂ ਨੇ ਸਾਨੂੰ ਸਾਡੀ ਅਰਦਾਸ ਵੈਲਫੇਅਰ ਸੁਸਾਇਟੀ ਨੂੰ ਇਕਵੰਜਾ ਸੌ ਰੁਪਈਆ ਦੇ ਕੇ ਗਏ ਆ। ਔਰ ਉਹਦੇ ਨਾਲ ਹੀ ਮੇਰਾ ਵੀਰ ਸਿਮਰਨ ਆ ਚਾਚੋਕੀ ਤੋਂ, ਤੇ ਸੱਤਾ ਤੇ ਸਿਮਰਨ, ਉਹ ਦੋਨੇ ਹੀ ਵੀਰ ਆਏ ਸੀਗੇ। ਉਹਨਾਂ ਨੇ ਇੱਥੇ ਆ ਕੇ ਪੰਜਾਹ ਪਰਿਵਾਰਾਂ ਦਾ ਚੱਕਣ ਦਾ ਚੱਕਿਆ ਵੀ ਅਸੀਂ ਪੰਜਾਹ ਪਰਿਵਾਰਾਂ ਨੂੰ ਅਸੀਂ ਪੈਨਸ਼ਨ ਦਿਆ ਕਰਾਂਗੇ। ਬਹੁਤ ਹੀ ਵੱਡਾ ਸ਼ਲਾਘਾਯੋਗ ਕਦਮ ਚੱਕਿਆ ਉਹਨਾਂ ਨੇ। ਮੈਂ ਉਹਨਾਂ ਦਾ ਇੱਥੇ ਆਇਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ। ਔਰ ਅੱਜ ਜਰਮਨ ਤੋਂ ਮੇਰਾ ਵੀਰ ਨਿੱਪੂ ਆਇਆ ਸੀ ਸਵੇਰੇ ਸਵੇਰੇ, ਉਹਦੀ ਫਲਾਈਟ ਸੀਗੀ ਜਲਦੀ, ਤੇ ਉਹ ਵੀ ਸਾਨੂੰ ਗਿਆਰਾਂ ਹਜ਼ਾਰ ਰੁਪਇਆ ਦੇ ਕੇ ਗਿਆ ਅਰਦਾਸ ਵੈਲਫੇਅਰ ਸੁਸਾਇਟੀ ਲਈ। ਮੈਂ ਉਹਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਪਰਮਾਤਮਾ ਉਹਦੇ ਪਰਿਵਾਰ ਦੀ ਉਹਦੀ ਉਮਰ ਲੰਬੀ ਕਰੇ। ਬਹੁਤ ਹੀ ਜਿਹੜੇ ਇੱਦਾਂ ਦੇ ਦਾਨੀ ਸੱਜਣ ਸਾਡੇ ਨਾਲ ਜੁੜਦੇ ਆ, ਦੇਖੋ ਜਦੋਂ ਇਹ ਸੱਜਣ ਜ਼ਿਆਦਾ ਵਧਣਗੇ, ਅਸੀਂ ਹੋਰ ਵੀ ਮਾਵਾਂ ਭੈਣਾਂ ਦਾ ਉਪਰਾਲਾ ਜਿਹੜਾ ਵਾ ਵੱਡਾ ਕਰਨਾ, ਕਿਉਂਕਿ ਸਾਡਾ ਜਿਹੜਾ ਇੱਕ ਲਕਸ਼ ਆ ਹਜ਼ਾਰ ਔਰਤਾਂ ਤੱਕ ਲੈ ਕੇ ਜਾਣਾ, ਮਾਵਾਂ ਭੈਣਾਂ ਤੱਕ। ਤੇ ਉਸ ਤੋਂ ਬਾਅਦ ਆਪਾਂ ਪੰਦਰਾਂ ਤਰੀਕ ਨੂੰ ਵਿਕਲਾਂਗ ਜਿਹੜੇ ਸਾਡੇ ਭਰਾ ਵਾ, ਅਪੰਗ ਆ, ਉਹਨਾਂ ਨੂੰ ਵੀ ਪੈਨਸ਼ਨ ਦਿੱਤੀ ਜਾਂਦੀ ਆ। ਤੇ ਇਸ ਕਰਕੇ ਸਾਰੇ ਜਾਣੇ ਅਰਦਾਸ ਵੈਲਫੇਅਰ ਸੁਸਾਇਟੀ ਨਾਲ ਵੱਧ ਤੋਂ ਵੱਧ ਜੁੜੋ ਤਾਂ ਕਿ ਆਪਾਂ ਇੱਦਾਂ ਦੇ ਹੋਰ ਵੀ ਵੱਡੇ ਵੱਡੇ ਉਪਰਾਲੇ ਕਰ ਸਕੀਏ। ਔਰ ਅੱਜ ਦਾ ਜਿਹੜਾ ਲੰਗਰ ਸੀ, ਮੇਰੇ ਵੀਰ ਰਜੇਸ਼ ਕਾਲੀਆ ਜੀ ਵੱਲੋਂ ਮਟਰ ਪਨੀਰ ਤੇ ਪੂਰੀ ਦਾ ਲੰਗਰ ਅੱਜ ਸਾਡੇ ਕਾਲੀਆ ਜੀ ਵੱਲੋਂ ਲਗਾਇਆ ਗਿਆ ਇਹਨਾਂ ਮਾਵਾਂ ਦੇ ਲਈ। ਮੈਂ ਇਹਨਾਂ ਦੇ ਪਰਿਵਾਰ ਲਈ ਵੀ ਬਹੁਤ ਜ਼ਿਆਦਾ ਸ਼ੁਭਕਾਮਨਾਵਾਂ ਕਰਦਾ ਕਿ ਪ੍ਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ। ਜੈ ਮਾਤਾ ਦੀ।